ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਕਸਟਮਰ ਨੇ ਆਪਣੇ ਤੋਂ ਇਹ ਵਾਲਾ ਸੂਟ ਰੈਡੀ ਕਰਵਾਇਆ ਸੀ। ਇਹਦੇ ਨਾਲ ਦੇ ਆਪਣੇ ਕੋਲੇ ਬਣੇ ਹੋਏ ਪੀਸ ਵੀ ਪਏ ਨੇ ਜੀ, ਤੁਸੀਂ ਲੈਣਾ ਚਾਹੁੰਦੇ ਹੋ। ਦੇਖੋ, ਬਹੁਤ ਸੋਹਣਾ ਸੂਟ ਹੈ। ਜਿਹੜੀ ਜਿਹੜੀ ਸੁਪੀਰੀਅਰ ਵਾਲੀ ਜਾਰਜਟ ਹੁੰਦੀ ਹੈ ਜੀ, ਚੈੱਕ ਵਾਲੀ, ਉਹਦੇ ਉੱਪਰ ਇਹ ਸੂਟ ਰੈਡੀ ਹੋਇਆ ਹੋਇਆ। ਜਿਹੜਾ ਸਿੰਪਲ ਸੂਟ ਹੀ ਸਿਰਫ ਪੰਜ ਛੇ ਸੌ ਦਾ ਮਾਰਕੀਟ ਪ੍ਰਾਈਸ ਹੈ ਜੀ ਉਹ ਵਾਲਾ। ਦੇਖੋ, ਬਹੁਤ ਹੀ ਫਾਈਨ ਕੁਆਲਿਟੀ ਹੈ ਜੀ, ਘੇਰੇ ਤੇ ਵਰਕ ਮਿਲੂਗਾ। ਇਹ ਵਾਲਾ ਫਲਾਵਰ ਆਊਗਾ ਜੀ ਬਾਜੂ ਦੇ ਉੱਪਰ। ਸੇਮ ਡਿਜ਼ਾਈਨ ਮਿਲੂਗਾ ਜੀ ਤੁਹਾਨੂੰ ਬਾਟਮ ਦੇ ਉੱਪਰ। ਪ੍ਰਾਈਸ ਹੋਊਗਾ ਇਹਦਾ ਸਿਰਫ ਔਰ ਸਿਰਫ ਨੌਂ ਸੌ ਆਫਰ ਪ੍ਰਾਈਸ। ਜਿਹਨੇ ਵੀ ਲੈਣਾ ਹੋਵੇ, ਪਾਰਟੀ ਵੇਅਰ ਸੂਟ ਹੈ ਜੀ, ਵਿਦਆਊਟ ਦੁਪੱਟਾ, ਬੁਟੀਕ ਪੀਸ ਹੈ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਨਾਲ ਵਰਕ ਕੀਤਾ ਹੋਇਆ। ਆ ਹੈਗਾ ਜੀ ਨੈਕਸਟ ਬੁਟੀਕ ਪੀਸ, ਬਹੁਤ ਹੀ ਪਿਆਰਾ ਨੈਕ ਦੇ ਉੱਪਰ ਵਰਕ ਹੈ, ਚਾਕਾਂ ਦੇ ਉੱਪਰ ਆਹ ਵਾਲਾ ਵਰਕ ਆਊਗਾ ਜੀ। ਬਹੁਤ ਹੀ ਪਿਆਰਾ ਘੇਰਾ ਬਣਿਆ ਹੋਇਆ ਤੇ ਆਹ ਵਾਲਾ ਡਿਜ਼ਾਈਨ ਮਿਲੂਗਾ ਜੀ ਤੁਹਾਨੂੰ ਬਾਟਮ ਦੇ ਉੱਪਰ। ਪ੍ਰਾਈਸ ਰਹੂਗਾ ਸਿਰਫ ਔਰ ਸਿਰਫ ਸੱਤ ਸੌ ਪੰਜਾਹ, ਬਟ ਜਿਨ੍ਹਾਂ ਦੀ ਬੁਕਿੰਗ ਅੱਜ ਆਉਂਦੀ ਹੈ ਜੀ। ਹੈਗਾ ਜੀ ਆਹ ਵਾਲਾ, ਇਹ ਪਿਓਰ ਬਲੈਕ ਨਹੀਂ ਹੈਗਾ ਜੀ, ਜਿੱਦਾਂ ਬਰਾਊਨ ਬਲੈਕ ਜਿਹਾ ਹੁੰਦਾ ਉਵੇਂ ਆ। ਇਹਦਾ ਪ੍ਰਾਈਸ ਹੈਗਾ ਸਾਢੇ ਸੱਤ ਸੌ ਜੀ। ਦੇਖੋ, ਬਹੁਤ ਹੀ ਸੋਹਣਾ ਕੱਟ ਵਰਕ ਮਿਲੂਗਾ ਤੁਹਾਨੂੰ, ਘੇਰੇ ਤੱਕ ਇਹ ਵਾਲਾ ਵਰਕ ਮਿਲੂਗਾ। ਆਹ ਵਾਲਾ ਵਰਕ ਆ ਜੀ ਜਿਹੜਾ ਤੁਹਾਨੂੰ ਮਿਲੂਗਾ। ਦੇਖੋ ਜੀ, ਬਰਾਊਨ ਜਿਹੀ ਸ਼ੇਡ ਹੈ ਬਾਜੂ ਦੇ ਉੱਪਰ। ਸਾਰੇ ਬੁਟੀਕ ਪੀਸ ਰਹਿਣਗੇ ਜੀ। ਜੇ ਤੁਸੀਂ ਇਹ ਡਿਜ਼ਾਈਨ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ ਜੀ।